Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਪਿੰਡ ਸੁਲਤਾਨੀ ਵਿਖੇ ਪੰਚਾਇਤੀ ਚੋਣਾਂ ਦੌਰਾਨ ਗੁੰਡਾਗਰਦੀ ਕਰਨ ਵਾਲਿਆਂ ਖਿਲਾਫ ਕਾਰਵਾਈ ਨਾ ਕਰਨ ਕਰਕੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਅੱਜ ਥਾਣਾ ਦੋਰਾਂਗਲਾ ਦਾ ਘਿਰਾਓ ਕੀਤਾ ਗਿਆ। ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ ਕਿ ਪੰਚਾਇਤੀ ਚੋਣਾਂ ਦਰਮਿਆਨ ਪਿੰਡ ਵਿੱਚ ਆਮ ਆਦਮੀ ਪਾਰਟੀ ਦੀ ਸ਼ਹਿ ਤੇ ਪਿੰਡ ਦੇ ਹੀ ਵਿਅਕਤੀਆਂ ਵੱਲੋਂ ਸ਼ਰਾਬ ਪੀ ਕੇ ਨਾ ਸਿਰਫ ਹੁੜਦੰਗਬਾਜ਼ੀ ਕੀਤੀ ਗਈ, ਬਲਕਿ ਵਿਰੋਧੀ ਧਿਰ ਦੇ ਘਰ ਮੂਹਰੇ ਜਾ ਕੇ ਲਲਕਾਰੇ ਮਾਰੇ ਅਤੇ ਝਗੜੇ ਲਈ ਉਕਸਾਉਣ ਦੇ ਯਤਨ ਕੀਤੇ, ਪਰ ਪੁਲਿਸ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਅਸੀਂ ਦੋਰਾਂਗਲਾ ਥਾਣਾ ਦਾ ਜਿਹੜਾ ਘਿਰਾਓ ਕੀਤਾ ਕਿਰਤੀ ਕਿਸਾਨ ਯੂਨੀਅਨ ਵੱਲੋਂ। ਅਸੀਂ ਇਲਾਕੇ ਭਰ ਦੇ ਕਿਸਾਨ ਜਿਹੜੇ ਇਕੱਠੇ ਹੋਏ ਆ। ਇਹ ਸਾਰੇ ਅਸੀਂ SHO ਜਿਹੜਾ ਦੋਰਾਂਗਲਾ ਦਾ ਦਵਿੰਦਰ ਸ਼ਰਮਾ ਆ, ਇਹਦੇ ਕੰਮਾਂ ਕਾਰਾਂ ਤੋਂ ਔਰ ਹਲਕਾ ਇੰਚਾਰਜ ਜਿਹੜਾ ਸ਼ਮਸ਼ੇਰ ਆਮ ਪਾਰਟੀ ਦਾ, ਇਹਨਾਂ ਦੋਨਾਂ ਦੇ ਸਤਾਏ ਜਿਹੜੇ ਲੋਕ ਹਨ ਉਹ ਅੱਜ ਇੱਥੇ ਇਕੱਠੇ ਹੋਏ ਨੇ, ਕਿਉਂਕਿ ਜਦੋਂ ਦਾ ਹਲਕਾ ਇੰਚਾਰਜ ਨੇ ਜਿਹੜਾ ਇਹਨੂੰ ਥਾਪਿਆ ਦਾ ਇੱਥੇ, ਇਹਨਾਂ ਨੇ ਇਲਾਕੇ ਭਰ ਵਿੱਚ ਨਸ਼ਿਆਂ ਨੂੰ ਉਤਸ਼ਾਹਤ ਕੀਤਾ ਵਾ, ਬਦਅਮਨੀ ਫੈਲਾਈ ਹੈ, ਪਿੰਡਾਂ ਵਿੱਚ ਧੜੇਬੰਦੀ ਕੀਤੀ ਹੈ ਔਰ ਦੋਨਾਂ ਨੇ ਪੈਸਾ ਇਕੱਠਾ ਕੀਤਾ ਵਾ। ਔਰ ਜਿੱਥੋਂ ਤੱਕ SHO Dorangla ਦੀ ਗੱਲ ਕੀਤੀ ਹੈ, ਅਸੀਂ ਚੋਣਾਂ ਦੇ ਦੌਰਾਨ ਸਾਡੇ ਨਾਲ ਗੱਲ ਹੋਈ ਹੈ ਵੀ ਆਪਣੇ ਪਿੰਡ 'ਚ ਅਮਨ ਅਮਾਨ ਰੱਖਿਓ ਤੁਸੀਂ। ਅਸੀਂ ਆਖਿਆ ਬਿਲਕੁਲ ਰੱਖਾਂਗੇ, ਪਰ ਇੱਕ ਤਰਫਾ ਅਮਨ ਅਮਾਨ ਜਿਹੜਾ ਸਾਡੇ ਲਈ ਹੋਇਆ, ਦੂਸਰੇ ਪਾਸੇ ਜਿਹੜੇ ਆਮ ਪਾਰਟੀ ਨੇ ਔਰ ਇਹਦੀ ਛੱਤਰ ਛਾਇਆ ਹੇਠ ਜਿਹੜੇ ਸਰਪ੍ਰਸਤੀ ਹੇਠ ਜਿਹੜਾ ਜੇਤੂ ਉਮੀਦਵਾਰਾਂ ਨੇ ਸਾਨੂੰ ਸ਼ਰੇਆਮ ਜਿਹੜਾ ਨਾ ਘਰ ਦੇ ਵਿੱਚ ਗਾਲਾਂ ਕੱਢੀਆਂ ਨੇ, ਚੌਕ ਦੇ ਵਿੱਚ ਆ ਕੇ ਖਰੂਦ ਕੀਤਾ ਵਾ, ਚਾਂਗਰਾਂ ਮਾਰੀਆਂ ਨੇ, ਲਲਕਾਰੇ ਮਾਰੇ ਨੇ ਔਰ ਸਾਨੂੰ ਝਗੜੇ ਲਈ ਉਕਸਾਉਣ ਦਾ ਯਤਨ ਕੀਤਾ ਪੂਰਾ। ਪਰ ਅਸੀਂ ਕਿਉਂਕਿ ਜਥੇਬੰਦੀਆਂ ਵਾਲੇ ਲੋਕ ਹੈ, ਸਾਨੂੰ ਪਤਾ ਹਾਰ ਜਿੱਤ ਹੁੰਦੀ ਹੁੰਦੀ ਹੈ, ਅਸੀਂ ਲਗਾਤਾਰ ਕਈ ਵਾਰੀ ਹਾਰੇ ਵੀ ਤੇ ਜਿੱਤੇ ਵੀ ਹਾਂ ਅਸੀਂ, ਪਰ ਅਸੀਂ ਅੱਗੋਂ ਕੋਈ ਮੋੜਵਾਂ ਜਵਾਬ ਨਹੀਂ ਦਿੱਤਾ। ਅਸੀਂ ਚਾਹੁੰਦੇ ਹਾਂ ਵੀ ਕਾਨੂੰਨੀ ਦਾਇਰੇ ਨਾਲ ਕੀਤਾ ਜਾਏ। ਅਸੀਂ 3 ਦਿਨ ਬਾਅਦ ਜਿਹੜਾ SHO ਨੂੰ ਇੱਥੇ ਦਰਖਾਸਤ ਦੇ ਕੇ ਗਏ ਆ। ਆਹ CCTV footage ਆ ਜਿਹਦੇ ਵਿੱਚ ਸਾਨੂੰ ਕਾਮਰੇਡ ਕਹਿ ਕੇ ਨਾਂ ਲੈ ਕੇ ਗਾਲਾਂ ਕੱਢੀਆਂ ਜਾ ਰਹੀਆਂ ਨੇ ਔਰ ਇਹਨਾਂ ਦਾ ਭਤੀਜਾ ਜਿਹੜਾ ਤਰਸੇਮ ਸਿੰਘ ਦਾ, ਉਹ ਸ਼ਰੇਆਮ ਇਹਨਾਂ ਦੇ ਪਰਿਵਾਰ ਨੂੰ ਗਾਲੀ ਗਲੋਚ ਕਰ ਰਿਹਾ ਵਾ, ਪਰ ਉਹ ਜੋ ਪੁਲਿਸ ਨੇ ਸਾਡੀ ਦਰਖਾਸਤ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ। ਦੂਸਰੀ ਦਰਖਾਸਤ ਹੈ ਵੀ ਇੱਕ ਸ਼ਰਾਬੀ ਕਬਾਬੀ ਬੰਦੇ ਨੂੰ ਜਿਹੜਾ ਨਾ ਇਹਨਾਂ ਨੇ ਉਤਸ਼ਾਹਤ ਕੀਤਾ ਆਮ ਪਾਰਟੀ ਨੇ ਔਰ ਉਹਨੇ ਸਾਡੀ ਨੂੰਹ ਆ ਜਿਹੜੀ ਉਹਦਾ ਸ਼ਰਾਬ ਪੀ ਕੇ ਤੇ ਮੋਪੜ ਸਿੱਧੀ ਮਾਰ ਦਿੱਤੀ ਸਕੂਟਰੀ, ਉਹਦਾ ਵੀ ਮੈਡੀਕਲ ਹੋਇਆ, ਉਹਦੀ ਦਰਖਾਸਤ ਵੀ ਦਿੱਤੀ ਹੈ, ਪਰ ਕੋਈ ਕਾਰਵਾਈ ਨਹੀਂ। ਇਸੇ ਤਰ੍ਹਾਂ ਇੱਕ ਹੋਰ ਵਾ, ਤਿੰਨ ਦਰਖਾਸਤਾਂ ਸਾਡੇ ਪਿੰਡ ਦੀਆਂ ਨੇ, ਤਿੰਨਾਂ ਦੇ ਵਿੱਚ ਅਸੀਂ ਅਸਲ 'ਚ ਇਹਨੂੰ ਪੈਸਾ ਨਹੀਂ ਦਿੱਤਾ ਕੋਈ ਵੀ, ਜਿਸ ਵਜ੍ਹਾ ਕਰਕੇ ਇਹ ਜਿਹੜਾ ਨਾ ਸਾਡੇ ਦਰਖਾਸਤ ਤੇ ਅਮਲ ਨਹੀਂ ਕਰ ਰਿਹਾ। ਉਲਟਾ ਸਾਨੂੰ ਕਹਿ ਰਿਹਾ ਵਾ ਕਿ ਤੁਹਾਡੇ ਖਿਲਾਫ ਵੀ ਜਿਹੜੀ ਹੈ ਨਾ 57 ਦੀ ਇੱਕ ਦਰਖਾਸਤ ਆਈ ਦੀ ਹੈ ਤੇ ਕਿੱਦਣ ਤੁਹਾਡਾ ਸਮਾਂ ਵਾ। ਸੋ ਇਸ ਕਰਕੇ ਸਾਡੀ ਬੇਨਤੀ ਇਹ ਹੈ ਕਿ ਵੀ ਅਸੀਂ ਪੀੜਤ ਲੋਕ ਆ, ਸਾਡੀ ਮਦਦ ਕਰਨ ਦੀ ਬਜਾਏ ਉਲਟਾ ਸਾਡੇ ਨਾਲ ਬਰਾਬਰ 57 ਕਰਕੇ ਉਹਨਾਂ ਨੂੰ ਉਤਸ਼ਾਹਤ ਕੀਤਾ ਜਾ ਰਿਹਾ। ਤੇ ਸਾਡੀ ਅੱਜ ਮੰਗ ਇਹ ਹੈ ਇੱਥੇ ਕਿ ਇਸ SHO ਨੂੰ ਜਿਹਨੇ ਸਾਡੇ ਹਲਕੇ ਦਾ ਅਮਨ ਚੈਨ ਵਿਗਾੜਿਆ ਵਾ, ਜਿਹਨੇ ਨਸ਼ਿਆਂ ਨੂੰ ਉਤਸ਼ਾਹਤ ਕੀਤਾ ਵਾ, ਜਿਹਨੇ ਸੁਲਤਾਨੀ ਪਿੰਡ ਦੇ ਵਿੱਚ ਇਹੋ ਜਿਹੇ ਅਨਸਰਾਂ ਨੂੰ ਹੱਲਾਸ਼ੇਰੀ ਦਿੱਤੀ ਹੈ ਔਰ ਪੀੜਤ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਪੈਸੇ ਲੈ ਕੇ ਉਹਨਾਂ ਦਾ ਪੱਖ ਪੂਰ ਰਿਹਾ, ਇਹੋ ਜਿਹੇ SHO ਦੀ ਤੁਰੰਤ ਬਦਲੀ ਹੋਵੇ। ਇਹਦੇ ਨਾਲ ਦੋ ਹੋਰ ਨੇ, ਇੱਕ ਹੌਲਦਾਰ ਕੁਲਦੀਪ ਸਿੰਘ ਔਰ ਇੱਕ ਐਸਆਈ ਸੁਲਿੰਦਰ ਸਿੰਘ ਆ, ਇਹਨਾਂ ਨੂੰ ਵੀ ਤਿੰਨਾਂ ਨੂੰ ਨਾਲ ਜਿਹੜਾ ਚੱਲਦਾ ਕੀਤਾ ਜਾਏ।
ਅਸੀਂ ਤੇ ਜਿਹੜੀ ਇਹਨਾਂ ਦੀ ਦਰਖਾਸਤ ਜਿਹੜੀ ਦਿੱਤੀ ਸੀ, ਉਹ ਦੂਜੀ ਪਾਰਟੀ ਨੂੰ ਬੁਲਾਇਆ, ਬੁਲਾ ਕੇ ਤੇ ਉਹ ਰੈਡੀ ਆ। ਉਹਨਾਂ ਕੋਲੋਂ ਜੇ ਉਹ ਕਹਿੰਦੇ ਵੀ ਸਾਡੇ ਕੋਲ ਗਲਤੀ ਹੋਈ, ਅਸੀਂ ਸੋਰੀ ਮੰਗਣ ਨੂੰ ਵੀ ਤਿਆਰ ਆ ਤੇ ਬਸ ਇਹ ਸਾਰਾ ਮਾਮਲਾ ਹੈਗਾ।
ਅੱਜ ਧਰਨਾ ਲਗਾਇਆ, ਹੁਣ ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਨੂੰ?
ਇਹਨਾਂ ਵਿਸ਼ਵਾਸਨ ਦੱਸਿਆ ਵੀ ਉਹ ਜਿਹੜੀ ਇਹਨਾਂ ਦੀ ਦਰਖਾਸਤ ਹੈਗੀ ਆ, ਕੋਈ ਐਡਾ ਵੱਡਾ ਇਸ਼ੂ ਨਹੀਂ ਹੈਗਾ। ਮਾੜੀ ਮੋਟੀ ਜਿਹੜੀ ਆ ਕੋਈ ਤੂੰ ਤੂੰ ਮੈਂ ਮੈਂ ਹੋਈ ਆ, ਉਸ ਸੰਬੰਧ 'ਚ ਬੁਲਾ ਕੇ ਤੇ ਇਹਨਾਂ ਦਾ ਜਿਹੜਾ ਮਸਲਾ ਰਿਜ਼ੋਲਵ ਕਰਾ ਦਾਂਗੇ।
ਕੋਈ ਸੱਟ ਫੇਟ ਲੱਗੀ ਕਿਸੇ ਦੇ?
ਨਹੀਂ ਨਹੀਂ, ਕੋਈ ਮਤਲਬ ਕਿ ਈਵਨ ਕਿ ਇਹ ਇਕੱਠੇ ਵੀ ਨਹੀਂ ਹੋਏ ਇੱਕ ਦੂਜੇ ਦੇ, ਮਤਲਬ ਕਿ ਆਹਮੋ ਸਾਹਮਣੇ ਵੀ ਨਹੀਂ ਹੋਏ। ਇਹ ਮਤਲਬ ਕਿ ਇਹ ਕਹਿੰਦਾ ਵੀ ਮੇਰੇ ਕੋਲ ਵੀਡੀਓ ਇੱਕ ਆਈ ਆ, ਵੀਡੀਓ ਦੇ ਵਿੱਚ ਜਿਹੜਾ ਉਹ ਮੈਨੂੰ ਗਾਲਾਂ ਕੱਢ ਰਿਹਾ। ਵੀਡੀਓ ਅਸੀਂ ਦੇਖੀ ਆ, ਵੀਡੀਓ ਦੇ ਵਿੱਚ ਉਹ ਜਿਹੜਾ ਉਹ ਮਤਲਬ ਕੀ ਆ ਕੋਈ ਨਾਮ ਨਹੀਂ ਲੈ ਰਿਹਾ, ਕਿਸੇ ਦਾ ਨਾਮ ਨਹੀਂ ਲੈ ਰਿਹਾ ਤੇ ਬਾਕੀ ਉਹ ਵੈਰੀਫਾਈ ਕਰ ਲਾਂਗੇ ਅਸੀਂ।
ਹੁਣ ਧਰਨਾ ਸਮਾਪਤ ਕਰਾ ਦਿੱਤਾ ਗਿਆ ਜੀ?
ਅਸੀਂ ਉਹ ਸਾਡੇ ਨਾ ਕਿ ਬੈਠੇ ਹੋਏ ਨੇ ਅਫਸਰ ਤੇ ਏਸੀਪੀ ਸਾਹਿਬ ਆ ਰਹੇ ਨੇ ਤੇ ਉਹ ਇਹਨਾਂ ਨਾਲ ਗੱਲਬਾਤ ਕਰਕੇ ਆ, ਜੋ ਵੀ ਇਹ ਮਤਲਬ ਕਿ ਮੰਗ ਰੱਖਣਗੇ ਉਸ ਸਭ ਮੁਤਾਬਕ ਕਰਦੇ ਹਾਂ।